Applique work, ਜਿਹਨੂੰ ਤੁਸੀਂ patch work ਵੀ ਕਹਿ ਸਕਦੇ ਹੋ। Applique ਪੈਚ ਕੀ ਹੁੰਦਾ ਹੈ? Applique ਇੱਕ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ C M K embroidery, ਜਿੱਥੇ ਹਰ ਵਾਰ ਲੈ ਕੇ ਆਉਂਦੇ ਹਾਂ ਅਲੱਗ-ਅਲੱਗ ਇਨਫੋਰਮੇਸ਼ਨਲ ਵੀਡੀਓ ਤੇ latest unique Punjabi suit design, perfect for boutique lover to designer. ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਇੱਕ ਹੋਰ ਬਿਊਟੀਫੁਲ ਟੈਕਨੀਕ ਦੀ, Applique work, ਜਿਹਨੂੰ ਤੁਸੀਂ patch work ਵੀ ਕਹਿ ਸਕਦੇ ਹੋ। Applique ਪੈਚ ਕੀ ਹੁੰਦਾ ਹੈ? Applique ਇੱਕ Embroidery ਟੈਕਨੀਕ ਹੁੰਦੀ ਹੈ, ਜਿੱਥੇ ਕਿਸੇ ਕੱਪੜੇ ਜਾਂ ਫੈਬਰਿਕ ਦੇ ਟੁਕੜੇ ਨੂੰ ਕਿਸੇ ਹਰ ਕੱਪੜੇ ਦੇ ਉੱਪਰ ਸਿਲਾਈ ਜਾਂ Embroidery ਨਾਲ ਅਟੈਚ ਕੀਤਾ ਜਾਂਦਾ ਹੈ। ਜਿਸ ਫੈਬਰਿਕ ਪੀਸ ਨੂੰ ਉੱਪਰ ਲਾਇਆ ਜਾਂਦਾ ਹੈ, ਉਹਨੂੰ ਹੀ Applique ਪੈਚ ਕਹਿੰਦੇ ਨੇ। Applique ਪੈਚ ਕਿਸ ਕੰਮ ਆਉਂਦਾ ਹੈ? ਕੱਪੜੇ ਨੂੰ ਡੈਕੋਰੇਟ ਕਰਨਾ, ਪੰਜਾਬੀ suit, kurtas, lehengas, bags, jackets, cushion cover, kids wear ਵਿੱਚ ਇਹ ਪੈਚ ਲਗਾ ਕੇ ਫੈਸ਼ਨ ਟੱਚ ਦਿੱਤਾ ਜਾਂਦਾ ਹੈ। Applique ਦੇ ਨਾਲ ਤੁਸੀਂ ਸਿੰਪਲ ਕੱਪੜੇ ਨੂੰ ਵੀ ਡਿਜ਼ਾਈਨਰ ਟੱਚ ਦੇ ਸਕਦੇ ਹੋ। ਰਿਪੇਅਰ ਜਾਂ ਕਵਰ ਅਪ, ਜ਼ਿਆਦਾ ਕਿਸੇ ਕੱਪੜੇ ਜਾਂ ਦਾਗ ਲੱਗਾ ਹੋਵੇ, ਉਹਨੂੰ ਸਟਾਈਲ ਵੇ ਨਾਲ ਤੁਸੀਂ ਕਵਰ ਕਰਨ ਲਈ ਵੀ Applique ਪੈਚ ਯੂਜ਼ ਕਰ ਸਕਦੇ ਹੋ। ਇੱਕ ਹੋਰ ਵਧੀਆ ਗੱਲ ਇਹ ਹੈ ਕਿ Applique 'ਚ ਤੁਸੀਂ ਮਲਟੀਪਲ ਫੈਬਰਿਕ ਯੂਜ਼ ਕਰ ਸਕਦੇ ਹੋ। ਸਿਲਕੀ ਨੈਟ, ਔਰਗੈਂਜ਼ਾ, ਸਟੀਨ ਜਾਂ ਲੁੱਕ ਨੂੰ ਕਲਰਫੁਲ ਤੇ ਅਟਰੈਕਟਿਵ ਬਣਾਉਂਦਾ ਹੈ। Applique ਸਿਰਫ ਫਰੰਟ ਜਾਂ ਬੈਕ ਡਿਜ਼ਾਈਨ ਤੱਕ ਲਿਮਟਿਡ ਨਹੀਂ ਹੁੰਦਾ, ਤੁਸੀਂ ਇਹ ਨੈਕਲੈਸ, ਸਲੀਵਸ, ਈਵਨ ਦੁਪੱਟੇ ਤੱਕ ਵੀ ਯੂਜ਼ ਕਰ ਸਕਦੇ ਹੋ। ਇਹ ਪੈਚ ਕੋਈ ਪਲੇਨ ਫੈਬਰਿਕ ਵੀ ਹੋ ਸਕਦੇ ਹੈ। ਕਿਸ ਮਸ਼ੀਨ ਨਾਲ ਬਣਾਏ ਜਾਂਦੇ ਨੇ ਇਹ applique patch work? Manual sewing machine ਨਾਲ ਵੀ patch work ਅਪਲਾਈ ਕੀਤਾ ਜਾਂਦਾ ਹੈ, ਬਟ ਜ਼ਿਆਦਾ ਡਿਟੇਲਿੰਗ ਲਈ Embroidery ਮਸ਼ੀਨ ਬੈਟਰ ਹੁੰਦੀ ਹੈ। ਇਹ ਪੈਚ ਨੂੰ ਫੈਬਰਿਕ ਤੇ usually zigzag stitch, stain stitch ਜਾਂ ਰਾ ਐਡਿਜ ਟੈਕਨੀਕ ਨਾਲ ਲਗਾਇਆ ਜਾਂਦਾ ਹੈ। ਤੁਸੀਂ ਮੈਨੂਅਲ ਫੈਬਰਿਕ ਨੂੰ ਗਲੂ ਨਾਲ ਵੀ ਪੈਚ ਨੂੰ ਅਪਲਾਈ ਕਰ ਸਕਦੇ ਹੋ, ਤਾਂ ਜੋ ਇਹ ਵਧੀਆ ਲੁੱਕ ਦੇ ਸਕੇ, ਬਟ ਮੇਰੇ ਅਕੋਰਡਿੰਗ ਇਸ ਨੂੰ ਸੀਇੰਗ ਜਾਂ Embroidery ਮਸ਼ੀਨ ਦੇ ਨਾਲ ਹੀ ਅਟੈਚ ਕਰ ਸਕਦੇ ਹਾਂ। ਕਿੱਥੋਂ ਮਿਲ ਸਕਦਾ ਇਹ ਆਪਾਂ ਨੂੰ patch work? ਤੁਸੀਂ ready made applique patch Amazon, Flipkart ਤੇ ਮੀਸ਼ੋ ਤੋਂ ਈਜ਼ਲੀ ਆਨਲਾਈਨ ਆਰਡਰ ਕਰ ਸਕਦੇ ਹੋ। ਬਹੁਤ ਸਾਰੇ ਡਿਜ਼ਾਈਨ, ਸਾਈਜ਼ ਤੇ ਕਲਰ ਵਿੱਚ ਅਵੇ peacock, geometric name patches etcetera. Video ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ C M K embroidery channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਤੇ। ਤਾਂ ਜੇ ਤੁਸੀਂ ਵੀ ਸਾਡੇ ਕੋਲੋਂ ਸੂਟ ਕਢਵਾਉਣਾ ਚਾਹੁੰਦੇ ਹੋ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੇ ਸੋਹਣੇ ਸੋਹਣੇ, ਸਕਰੀਨ ਦੇ ਉੱਤੇ ਮੇਰਾ ਨੰਬਰ ਸ਼ੋ ਹੋ ਜਾਏਗਾ ਤੁਹਾਨੂੰ ਤੇ ਤੁਸੀਂ ਉਸ ਤੇ ਨੰਬਰ ਤੇ ਕੰਟੈਕਟ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ ਤੇ ਸਾਡੇ ਤੋਂ ਸੋਹਣੇ ਸੋਹਣੇ ਸੂਟ ਕਢਵਾ ਸਕਦੇ ਹੋ। ਸਾਡਾ WhatsApp ਦੇ ਉੱਪਰ ਇੱਕ ਗਰੁੱਪ ਵੀ ਬਣਿਆ ਹੈ। ਜੇ ਅਗਰ ਤੁਸੀਂ ਉਹਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਸਾਡੇ ਕੰਟੈਕਟ ਨੰਬਰ ਤੇ ਸਾਡੇ ਨਾਲ ਕੰਟੈਕਟ ਕਰੋ, ਤਾਂ ਜੋ ਤੁਹਾਨੂੰ ਤੁਹਾਨੂੰ ਗਰੁੱਪ ਵਿੱਚ ਐਡ ਕਰ ਸਕੀਏ। Thank you ਤੁਹਾਡਾ ਬਹੁਤ ਬਹੁਤ। ਸਾਰੀਆਂ ਹੋਰ ਵੀਡੀਓ ਵੇਖਣੀਆਂ ਹੋਣ ਤੇ ਸਾਡੇ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ ਕਿ ਸਾਨੂੰ ਹੋਰ ਇਨਫੋਰਮੇਸ਼ਨਲ ਵੀਡੀਓ ਇਸ ਦੇ ਰਿਗਾਰਡਿੰਗ ਚਾਹੀਦੀਆਂ ਨੇ। ਤੇ ਹਰ ਇੱਕ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਦਾ ਪਤਾ ਲੱਗ ਸਕੇ।